ਲੈ ਵੀ ਗੱਲ ਇਹ ਆ, ਆਪਾਂ ਗੱਲਾਂ ਹੋਰ ਵੀ ਬਹੁਤ ਕਰ ਲਈਆਂ। ਮੈਂ ਹੁਣ ਤੁਹਾਨੂੰ ਨਾ ਆਪਦੀ ਗੱਲ, ਹੱਡ ਬੀਤੀ ਗੱਲ ਸੁਣਾਉਣਾ। ਇਹ ਕੋਈ ਸਟੋਰੀ ਕਹਾਣੀ ਨਹੀਂ ਹੈ ਕੋਈ, ਜਿਹੜੀ ਮੇਰੇ ਨਾਲ ਮੈਂ ਵਰਤੀ ਹੈ ਨਾ, ਮੈਂ ਤੁਹਾਨੂੰ ਉਹ ਦੇਖਦਾ, ਉਹ ਸੁਣਾਉਣਾ। ਬਈ ਜਾਣੀ ਮੈਂ ਬਹੁਤ ਭਲੇ ਕਰੇ ਨੇ, ਮੇਰੇ ਬਹੁਤ ਭਲਿਆਂ ਦਾ ਮੁੱਲ ਮੈਨੂੰ ਬਹੁਤ ਵੱਡਾ ਮਿਲਿਆ ਹੈ। ਭਲੇ ਦਾ ਭਲਾ ਮੁੱਲ ਮਿਲਦਾ ਭਰਾਵੋ, ਬਹੁਤ ਵੱਡਾ। ਮੇਰੀ ਗੱਲ ਤੁਸੀਂ ਨਿਹਚਾ ਨਾਲ ਸੁਣ ਲਿਓ। ਬਈ ਮੈਂ ਰਿਸ਼ਤੇ ਬਹੁਤ ਕਰਾਏ ਐ, ਪਰ ਮੈਂ ਕਿਸੇ ਤੋਂ ਪੈਸਾ ਨਹੀਂ ਭਰਾਵੋ ਲਿਆ। ਮੇਰੇ ਪਿੰਡ ਦਾ ਬੰਦਾ ਮੈਨੂੰ ਕੋਈ ਵੀ ਆ ਕੇ ਕਹੇ ਵੀ ਲਿਆ ਕਿਉਂ ਨਹੀਂ, ਆ ਕੇ ਮੈਨੂੰ ਕਹਿ ਸਕਦਾ ਹੈ, ਮੈਂ ਲਿਆ ਨਹੀਂ। ਪਰ ਕੋਈ ਬੰਦਾ ਤਾਂ ਰਿਸ਼ਤਾ ਕਰਾਉਂਦਾ ਹੈ, ਉਹਦੇ ਪੈਸੇ ਲੈਂਦੇ ਨੇ। ਉਹ ਅਕਾਲ ਪੁਰਖ ਕਹਿ ਜਾਂਦਾ ਵੀ ਤੈਂ ਤਾਂ ਆਪਦਾ ਮੁੱਲ ਲੈ ਲਿਆ। ਉਹ ਭਰਾਵੋ, ਪੈਸੇ ਨਾ ਲਵੋ, ਉਹਦਾ ਮੁੱਲ ਜਿਹੜਾ ਅਕਾਲ ਪੁਰਖ ਦੇਊਗਾ ਤਾਂ ਕਈ ਹਿੱਸੇ ਜ਼ਿਆਦੇ ਦੇਊਗਾ, ਉਹਦਾ ਬਹੁਤ ਵੱਡਾ ਮੁੱਲ ਮਿਲਦਾ ਹੈ। ਮੈਨੂੰ ਖੁਦ ਮਿਲਿਆ ਹੈ, ਮੈਨੂੰ ਇਹ ਰਿਸ਼ਤੇ ਕਰਾਈਆਂ ਦਾ ਮੁੱਲ ਬਹੁਤ ਮੈਨੂੰ ਮਿਲਿਆ ਹੈ, ਮੈਨੂੰ ਤਾਂ ਪਤਾ ਹੈ। ਮੈਂ ਕਿਸੇ ਤੋਂ ਪੈਸਾ ਨਹੀਂ ਲੈਂਦਾ। ਮੈਂ ਇਵੇਂ ਜਿਵੇਂ ਕੇਰਾਂ ਨਾ ਆਪਦਾ ਬੈਠਾ ਸੰਗਰੂਰ ਤੋਂ ਬੱਸ ਦੇ ਵਿੱਚ ਆਵਾਂ, ਜਦੋਂ ਮੈਂ ਆਵਾਂ ਤਾਂ ਮੇਰੇ ਕੋਲੇ ਆ ਕੇ ਇੱਕ ਭਾਈ ਸਰਦਾਰ ਬੈਠ ਗਿਆ, ਪੜ੍ਹਿਆ ਲਿਖਿਆ ਬੰਦਾ ਮੇਰੇ ਬਰਾਬਰ ਬੈਠ ਗਿਆ ਤੇ ਅਖਬਾਰ ਪੜ੍ਹੀ ਜਾਂਦਾ ਤੇ ਮੈਂ ਸੁਤੇ ਹੀ ਉਹਨੂੰ ਪੁੱਛ ਲਿਆ। ਮੈਂ ਕਿਹਾ, ਭਾਈ ਸਾਹਿਬ, ਕਿੱਥੇ ਨੇ ਘਰ ਆਪਣੇ? ਕਹਿੰਦਾ, ਜੀ ਘਰ ਮੇਰੇ ਧਨੌਲੇ ਨੇ। ਆਪਣੇ? ਮੈਂ ਕਿਹਾ, ਜੀ ਮੇਰੇ ਕਰਮਗੜ੍ਹ ਨੇ। ਉਹ ਅਸੀਂ ਗੱਲੀਂ ਲੱਗ ਗਏ। ਉਹ ਸੁਤੀ ਗੱਲਾਂ ਕਰਦੇ ਕਰਦੇ ਤੋਂ ਮੈਥੋਂ ਕਿਸੇ ਗੱਲ 'ਚ ਐਂ ਕਿਹਾ ਗਿਆ। ਮੈਂ ਕਿਹਾ ਜੀ ਮੈਨੂੰ ਉਹ ਕਹਿੰਦਾ ਜੇ ਆਪਾਂ ਪੰਡਤ ਜੀ ਐਂ ਕਰੀਏ। ਉਹ ਜਦੋਂ ਮੈਂ ਪੰਡਤ ਕਿਹਾ, ਮੈਨੂੰ ਕਹਿੰਦਾ, ਤੂੰ ਪੰਡਤ ਹੈ? ਮੈਂ ਕਿਹਾ, ਹਾਂ ਜੀ। ਕਹਿੰਦਾ, ਵਾਹ ਵਾਹ ਭਾਈ, ਕਹਿੰਦਾ ਮੈਂ ਵੀ ਪੰਡਤ ਹਾਂ। ਕਹਿੰਦਾ ਆਹ ਤਾਂ ਬਾਹਲੀ ਚੰਗੀ ਗੱਲ ਹੋ ਗਈ, ਤੂੰ ਪੰਡਤ ਹੈ, ਮੈਂ ਹੁਣ ਤੈਨੂੰ ਇੱਕ ਗੱਲ ਕਹਿਣਾ। ਮੈਂ ਕਿਹਾ, ਜੀ ਦੱਸੋ। ਕਹਿੰਦਾ ਪੰਡਤਾਂ ਦਾ ਪੰਡਤਾਂ ਨੂੰ ਹੀ ਪਤਾ ਹੁੰਦਾ ਹੈ। ਕਹਿੰਦਾ ਯਾਰ ਇੱਕ ਲੜਕੀ ਮੇਰੀ ਸਾਲ ਭਰ ਦੀ ਘਰੇ ਬੈਠੀ ਐ ਛੱਡੀ। ਇਹ ਗੱਲ ਦਾ ਰਿਜ਼ਲਟ ਲਿਓ ਤੁਸੀਂ ਵੀ ਇਹਦਾ ਮੈਨੂੰ ਫਲ ਕੀ ਮਿਲਿਆ। ਇਹ ਮੈਂ ਤੁਹਾਨੂੰ ਸਾਰਾ ਦੱਸੂਗਾ, ਮੇਰੀ ਗੱਲ ਬੜੇ ਖਿਆਲ ਨਾਲ ਸੁਣਨੀ ਹੈ। ਇਹ ਆਪਾਂ ਕਹਿ ਦੇਣਾ ਸਾਡਾ, ਆਪਾਂ ਕਿਸੇ ਪਿੱਛੇ ਕੀ ਕੰਮ ਛੱਡਣਾ ਹੈ, ਕੀ ਜਾਣਾ ਹੈ, ਪਰ ਜਿਹੜਾ ਇਹਦਾ ਮੈਨੂੰ ਲਾਭ ਹੋਇਆ ਨਾ, ਉਹ ਤੁਹਾਨੂੰ ਸਾਰਾ ਚਾਨਣ ਹੋਊਗਾ, ਮੈਂ ਦੱਸੂਗਾ। ਮੇਰੀ ਪਰ ਗੱਲ ਸੁਣਿਓ ਤੁਸੀਂ ਇਹ। ਉਹਨੇ ਭਾਈ ਜਦੋਂ ਕਿਹਾ ਨਾ, ਕਹਿੰਦਾ ਤੇਰੇ ਪਿੰਡ 'ਚ ਕੋਈ, ਤੇਰੀ ਸਕੀਰੀ 'ਚ ਕੋਈ ਲੜਕਾ ਹੋਵੇ ਤਾਂ ਮੇਰੀ ਲੜਕੀ ਆ ਛੱਡ ਛੱਡੀਆ ਹੋਇਆ ਪਿਆ, ਉਹਦਾ ਰਿਸ਼ਤਾ ਕਰਾਈਂ ਕਿਤੇ। ਮੈਂ ਕਿਹਾ ਜੀ ਮੈਂ ਤਾਂ ਅਨਪੜ੍ਹ ਹਾਂ, ਤੁਸੀਂ ਫਿਰ ਮੈਨੂੰ ਆਪਦਾ ਐਡਰੈਸ ਦੇਵੋ, ਨਾਂ ਲਿਖ ਕੇ ਦੇਵੋ ਪਰਚੀ ਤੇ, ਮੈਂ ਗੌਰ ਕਰੂੰ ਇਹ ਗੱਲ ਦੀ। ਉਹਨੇ ਜੀ ਆਪਦਾ ਨਾਂ ਲਿਖਤਾ, ਨਾਲੇ ਭਾਈ ਮੈਨੂੰ ਉਹਨੇ ਆਪਦਾ ਐਡਰੈਸ ਦੇਤਾ ਵੀ ਫਲਾਨਾ ਗਵਾੜ ਆਹ ਮੇਰਾ ਨਾਂ ਹੈ। ਕਹਿੰਦਾ ਭਾਈ ਮੈਂ ਆ ਮਾਸਟਰ, ਮੈਂ ਬੱਚੇ ਪੜ੍ਹਾਉਣਾ। ਕਹਿੰਦਾ ਲੜਕੀ ਮੇਰੀ ਘਰੇ ਆ, ਮੇਰੇ ਕੋਲ ਟਾਈਮ ਨਹੀਂ ਹੈ, ਕਹਿੰਦਾ ਥਾਂ ਦੇਖਣ ਦੀ ਕਹਿੰਦਾ ਪੁਰਸਤ ਨਹੀਂ ਪੈਂਦੀ। ਕਹਿੰਦਾ ਤੂੰ ਇਸ ਗੱਲ ਤੇ ਫੁੱਲ ਚੜ੍ਹਾਈਂ। ਮੈਂ ਕਿਹਾ ਜੀ ਸੱਤ ਵਚਨ।
ਉਹ ਆਪਦਾ ਉੱਥੇ ਪਿੱਛੇ ਉਤਰ ਗਿਆ, ਮੈਂ ਆਪਦੇ ਪਿੰਡ ਆ ਗਿਆ। ਉਹ ਭਰਾਵੋ, ਜਦੋਂ ਕਿਤੇ 10 ਕੁ ਦਿਨ ਲੰਘ ਗਏ ਨਾ, ਉਹ ਪਰਚੀ ਮੇਰੇ ਬਟੂਏ 'ਚ ਸੀਗੀ। ਉਹ 10 ਦਿਨਾਂ ਦੇ ਲੰਘਿਆਂ ਤੋਂ ਬਾਅਦ ਉਹ ਮੇਰੇ ਜਮਾਈ ਦੀ ਮਾਮੀ ਗੁਜ਼ਰ ਗਈ, ਦੋ ਬੱਚੇ ਛੱਡ ਕੇ। ਹੁਣ ਭੋਗ ਤੇ ਮੈਂ ਜਾਣਾ ਹੀ ਸੀ ਉਹਨਾਂ ਦੇ ਨਾਲ ਭਾਈ, ਮੈਂ ਭੋਗ ਤੇ ਚਲਿਆ ਗਿਆ। ਭੋਗ ਤੇ ਜਦੋਂ ਗਿਆ, ਉਦੋਂ ਬਾਅਦ ਫਿਰ ਰਿਸ਼ਤੇਦਾਰ ਸਾਰੇ ਭੋਗ ਤੋਂ ਬਾਅਦ ਇਕੱਠੇ ਬੈਠੇ ਨੇ। ਉਹਦੇ ਦੂਸਰੇ ਭਾਈ ਮੁਲਾਜ਼ਮ ਸੀ, ਉਹ ਵੀ ਆਏ ਵੇ, ਹੋਰ ਰਿਸ਼ਤੇਦਾਰ ਬੈਠੇ, ਮੈਂ ਵੀ ਵਿੱਚ ਬੈਠਾ। ਉਹਦੀ ਗਾਹਾਂ ਵੱਡੀ ਬੁੜ੍ਹੀ, ਮੇਰੇ ਜਮਾਈ ਦੀ ਨਾਨੀ, ਕਹਿੰਦੀ, "ਪੁੱਤ, ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆਂ, ਆਪੋ ਆਪਣੇ ਘਰੀਂ ਵਗ ਜਾਓਗੇ ਫਿਰ, ਅੱਜ ਸਾਰੇ ਇਕੱਠੇ ਹੋਏ ਵੇ ਆਂ।" ਕਹਿੰਦੀ, "ਇਹ ਦੋ ਬੱਚਿਆਂ ਦਾ ਪਿਓ ਐ, ਉਮਰ ਛੋਟੀ ਐ, ਆਪਾਂ ਇਹਦੀ ਸ਼ਾਦੀ ਕਰਨੀ ਐ, ਜੇ ਕਿਸੇ ਨੂੰ ਕੋਈ ਰਿਸ਼ਤਾ ਮਿਲਦਾ ਹੋਵੇ, ਇਹਨੂੰ ਬਰਾਬਰ ਕਰਨਾ ਐ, ਆਪਾਂ ਇਹਨੂੰ ਰਿਸ਼ਤਾ ਕਰਾਉਣਾ ਐ।" ਉਹ ਭਾਈ ਮੇਰੇ ਗੱਲ ਉਹ ਉਹਦੀ ਯਾਦ ਆ ਗਈ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜਾ ਕੇ ਮੈਂ ਤਲਾਸ਼ ਕਰੂੰਗਾ। ਚਲੋ ਜੀ, ਭੋਗ ਤੋਂ ਬਾਅਦ ਆਪੋ ਆਪਣੀ ਜਗ੍ਹਾ ਚਲੇ ਗਏ, ਅਸੀਂ ਆਪਦੇ ਪਿੰਡ ਆ ਗਏ। ਉਹ ਜਦੋਂ ਆਪਦੇ ਪਿੰਡ ਅਸੀਂ ਆ ਗਏ ਤਾਂ ਮੈਂ ਦੂਜੇ ਦਿਨ ਸੋਚਿਆ ਵੀ ਹੁਣ ਉਹ ਚੀਜ਼ ਦੀ ਤਲਾਸ਼ ਕਰੀਏ। ਮੈਂ ਉਹ ਪਰਚੀ ਮੇਰੇ ਬਟੂਏ 'ਚ ਤੀ, ਮੈਂ ਭਾਈ ਇੱਥੋਂ ਬੱਸ ਚੜ੍ਹਿਆ, ਮੈਂ ਤਾਂ ਧਨੌਲੇ ਵੱਜਿਆ। ਉਹ ਜਦੋਂ ਮੈਂ ਧਨੌਲੇ ਵਗ ਗਿਆ, ਉਹ ਪਰਚੀ ਦੇ ਹਿਸਾਬ ਨਾਲ ਮੈਂ ਗਵਾੜ ਪੁੱਛ ਕੇ ਹੌਲੀ ਹੌਲੀ ਮੈਂ ਉਹਦੇ ਘਰੇ ਵਗ ਗਿਆ। ਜਦੋਂ ਘਰੇ ਵਗ ਗਿਆ ਤਾਂ ਮੈਂ ਹਾਕ ਮਾਰੀ। ਉਹ ਉਹਦੇ ਘਰ ਵਾਲੀ ਮਾਸਟਰਨੀ ਕਹਿੰਦੀ, "ਆ ਜਾਓ ਭਾਈ, ਕੌਣ ਹੋ? ਆ ਜਾਓ, ਆ ਜਾਓ।" ਮੈਂ ਆਪਣਾ ਗਿਆ ਅੰਦਰ, ਮੰਜਾ ਡਿਹਾ ਪਿਆ ਤੀ, ਮੈਂ ਮੰਜੇ ਤੇ ਬਹਿ ਗਿਆ ਨਮਸਕਾਰ ਕਰਕੇ। ਮੈਂ ਕਿਹਾ, "ਭਾਈ, ਮੈਂ ਕਰਮਗੜ੍ਹ ਤੋਂ ਆਇਆ, ਮੈਂ ਵੀ ਪੰਡਤ ਹਾਂ।" ਕਹਿੰਦੀ, "ਅੱਛਾ ਭਾਈ, ਦੱਸੋ ਕੰਮ।" ਮੈਂ ਕਿਹਾ, "ਜੀ, ਮਾਸਟਰ ਜੀ ਮਿਲੇ ਤੇ ਮੈਨੂੰ ਹੋ ਗਏ 10 ਕੁ ਦਿਨ, ਉਹ ਲੜਕੀ ਬਾਰੇ ਮੈਨੂੰ ਕਿਹਾ ਸੀ, ਮੈਂ ਤਾਂ ਇਉਂ ਆਇਆ ਤੇ ਵੀ ਲੜਕੀ ਦਾ ਕਿਤੇ ਰਿਸ਼ਤਾ ਕਿਤੇ ਹੋਇਆ ਕਿ ਜਾਂ ਨਹੀਂ, ਮੈਂ ਤੁਹਾਨੂੰ ਥਾਂ ਦੱਸਾਂ, ਮੇਰੇ ਥਾਂ ਹੁਣ ਕਿ ਹੱਥ 'ਚ ਹੈ।" ਕਹਿੰਦੀ, "ਨਾ ਭਾਈ, ਹਜੇ ਕਿਤੇ ਨਹੀਂ ਮਿਲਿਆ, ਆਹ ਲੜਕੀ ਆ।" ਕਹਿੰਦੀ, ਉਹ ਲੀੜੇ ਸਿਉਂਵੇਂ ਭਾਈ, ਮਸ਼ੀਨ ਡਾਹੀ ਵੀ ਉਹਦੀ, ਕੱਪੜੇ ਸਿਉਣ ਵਾਲੀ ਮਸ਼ੀਨ ਚੱਲੇ। ਤੇ ਮੈਂ ਨਿਗਾਹ ਮਾਰੀ, ਮੈਂ ਆਖਿਆ ਵੀ ਲੜਕੀ ਦਾ ਤੇ ਉਹ ਲੜਕੇ ਦਾ ਵੀ ਮੇਲ ਹੀ ਹੈ। ਲੜਕੀ ਇੱਕ ਬੱਚੇ ਦੀ ਮਾਂ, ਉਹ ਦੋ ਬੱਚਿਆਂ ਦਾ ਪਿਓ। ਮੈਂ ਗੱਲਾਂ ਬਾਤਾਂ ਕਰੀਆਂ, ਮੈਨੂੰ ਕਹਿੰਦੀ, "ਭਾਈ, ਪਰਸੋਂ ਨੂੰ ਐਤਵਾਰ ਹੈ, ਤੈਨੂੰ ਉਹ ਪਰਸੋਂ ਨੂੰ ਮਿਲੂ, ਕਿਤੇ ਉਹ ਸ਼ਹਿਰ 'ਚ ਵੀ ਵਗ ਜਾਂਦਾ ਹੁੰਦਾ, ਇੱਧਰ ਹੀ ਘਰੇ ਨਹੀਂ ਆਉਂਦਾ।" ਇਹ ਕਈ ਸਾਲ ਦੀ ਗੱਲ ਹੈ ਭਰਾਵੋ, ਉਦੋਂ ਮੋਬਾਈਲ ਹੈ ਨਹੀਂ ਸੀਗੇ। ਤਾਂ ਮੈਂ ਕੀ ਕਰਿਆ, ਮੈਂ ਚਾਹ ਪਾਣੀ ਪੀ ਕੇ ਜਦੋਂ ਉਹਨੇ ਮੈਨੂੰ ਕਹਿ ਤਾ ਵੀ ਪਰਸੋਂ ਨੂੰ ਆਈਂ, ਮੈਂ ਕਿਹਾ ਪਰਸੋਂ ਨੂੰ ਮਿਲਾਂਗੇ। ਮੈਂ ਪਿੰਡ ਆ ਗਿਆ। ਪਿੰਡ ਆ ਕੇ ਭਾਈ ਜਦੋਂ ਪਰਸੋਂ ਆ ਗਈ, ਤੀਜੇ ਦਿਨੋਂ ਮੈਂ ਜਦੋਂ ਫੇਰ ਤਿਆਰ ਹੋਣ ਲੱਗਿਆ ਜਾਣ ਨੂੰ, ਇੰਨੇ ਮੇਰੇ ਉਹਦੀ ਜਮਾਈ ਉਹੀ ਆ ਗਿਆ ਜਿਹਦੇ ਮਾਮੇ ਨੂੰ ਮੈਂ ਰਿਸ਼ਤਾ ਕਰਾਉਂਦਾ ਸੀ। ਉਹ ਮੋਟਰਸਾਈਕਲ ਲੈ ਕੇ ਆ ਗਿਆ। ਮੈਂ ਕਿਹਾ, "ਭਾਈ, ਆਪਾਂ ਉੱਥੇ ਚੱਲਣਾ ਹੈ, ਐਂ ਕਰਕੇ ਤੇਰੇ ਮਾਮੇ ਖਾਤਰ।" ਕਹਿੰਦਾ, "ਜੀ ਚਲੋ।" ਫਿਰ ਮੈਂ ਬੱਸ ਤੇ ਨਹੀਂ ਗਿਆ, ਮੋਟਰਸਾਈਕਲ ਤੇ ਅਸੀਂ ਦੋਨੇ ਜਾਣੇ ਵਗ ਗਏ। ਗਏ ਤਾਂ ਉਹ ਮਾਸਟਰ ਜੀ ਮੇਰੇ ਇੰਤਜ਼ਾਰ 'ਚ, ਵਿਚਾਰਾ ਇੰਤਜ਼ਾਰ 'ਚ ਬੈਠਾ ਉਡੀਕ ਕੇ। ਗਏ, ਨਮਸਕਾਰ ਬੁਲਾਈ, "ਆਓ ਜੀ, ਆਓ ਜੀ।" ਬੈਠ ਗਏ, ਚਾਹ ਪਾਣੀ ਪਿਆਇਆ। ਮੈਂ ਆਖਿਆ, "ਜੀ, ਇਹ ਮੇਰਾ ਜਮਾਈ ਹੈ, ਇਹਦੇ ਮਾਮੇ ਦੇ ਘਰ ਵਾਲੀ ਗੁਜ਼ਰ ਗਈ, ਦੋ ਬੱਚੇ ਨੇ, ਫਲਾਨੇ ਪਿੰਡ। ਕਹਿੰਦਾ ਜੀ ਜ਼ਰੂਰ ਚੱਲਾਂਗੇ ਆਪਾਂ ਦੇਖਣ। ਮੈਂ ਕਿਹਾ ਜੀ ਗਾਹਾਂ ਉਹ ਬਿਜਲੀ ਮੁਲਾਜ਼ਮ ਹੈ, ਜਾਇਦਾਦ ਵੀ ਹੈ, ਉਹਦੇ ਘਰ ਵਾਲੀ ਗੁਜ਼ਰ ਗਈ, ਇਹਦਾ ਸੱਡ ਸਡੀਆ ਹੋਇਆ ਵਿਆ। ਕਹਿੰਦਾ ਵੀ ਮੈਂ ਵਿਆਹਿਆ ਵਿਆ ਬਾਲੀਏ, ਉਹ ਮਾਸਟਰ ਕਹਿੰਦਾ ਮੈਂ ਬਾਲੀਏ ਵਿਆਹਿਆ ਵਿਆ। ਕਹਿੰਦਾ ਮੇਰਾ ਇੱਕ ਰਿਸ਼ਤੇਦਾਰ ਵਿਹਲਾ ਪਟਵਾਰੀ ਰਿਟਾਇਰ ਹੋਇਆ ਵਿਆ, ਉਹ ਕੱਲ੍ਹ ਨੂੰ ਬੁਲਾ ਲੂੰ ਮੈਂ ਉਹਨੂੰ, ਕੱਲ੍ਹ ਨੂੰ ਬੁਲਾ ਲੂੰ, ਪਰਸੋਂ ਨੂੰ ਕਹਿੰਦਾ ਚੱਲਾਂਗੇ ਆਪਾਂ। ਅਸੀਂ ਜਾਣਾ ਤੀ ਮਲੇਰਕੋਟਲੇ ਕੋਲੇ ਨਾਰੀਕੇ ਪਿੰਡ। ਕਹਿੰਦਾ ਤੇਰੇ ਪਿੰਡ ਦੇ ਵਿੱਚ ਦੀ ਜਾਵਾਂਗੇ, ਤੈਨੂੰ ਉੱਥੋਂ ਬਿਠਾ ਲਾਂਗੇ, ਸਾਡੇ ਕੋਲੇ ਆਉਣ ਦੀ ਲੋੜ ਨਹੀਂ ਤੈਨੂੰ। ਮੈਂ ਕਿਹਾ ਜੀ ਠੀਕ ਹੈ, ਟਾਈਮ ਦੱਸੋ। ਕਹਿੰਦਾ ਇੰਨੇ ਟਾਈਮ ਤੇ ਤੂੰ ਅੱਡੇ ਤੇ ਆ ਜੀ, ਜਿਹੜੀ ਬੱਸ 'ਚ ਅਸੀਂ ਹੋਵਾਂਗੇ ਉਹ ਚੜਾਂਗੇ। ਮੈਂ ਕਿਹਾ ਜੀ ਠੀਕ ਹੈ। ਚਲੋ ਜੀ, ਉਸ ਦਿਨ ਫਿਰ ਮੈਂ ਅੱਡੇ ਤੇ ਚਲਿਆ ਗਿਆ ਜਿਹੜੇ ਦਿਨ ਉਹਨਾਂ ਨੇ ਆਉਣਾ ਸੀ। ਬੱਸ ਆਈ ਬਰਨਾਲੇ ਤੋਂ, ਮੈਂ ਨਿਗਾਹ ਮਾਰੀ ਵਿੱਚ ਹੈ ਨਾ, ਦੂਜੀ ਬੱਸ ਦੇ ਫੇਰ ਆਈ, ਮੈਂ ਨਿਗਾਹ ਮਾਰੀ ਉਹਦੇ ਵਿੱਚ ਬੈਠੇ। ਕਹਿੰਦੇ ਆ ਜਾਓ ਪੰਡਤ ਜੀ। ਮੈਂ ਚੜ੍ਹ ਗਿਆ, ਅਸੀਂ ਨਾਰੀਕੇ ਚਲੇ ਗਏ। ਜਦੋਂ ਉੱਥੇ ਚਲੇ ਗਏ ਤਾਂ ਮੇਰਾ ਸੁਨੇਹਾ ਲਾਇਆ ਹੋਇਆ ਸੀ ਮੂਹਰੇ, ਤਾਂ ਉਹਨਾਂ ਦੇ ਜਾਣ ਸਾਰ ਉਹ ਭਾਈ ਜਗ੍ਹਾ ਫਿੱਟ ਆ ਗਈ। ਮੈਨੂੰ ਪਟਵਾਰੀ ਸਾਹਿਬ ਕਹਿੰਦਾ ਪੰਡਤ ਜੀ ਇਹਨਾਂ ਬਾਰੇ ਪੁੱਛਣ ਦੀ ਲੋੜ ਨਹੀਂ, ਮੈਂ 4 ਸਾਲ ਪਟਵਾਰੀ ਰਹਿ ਕੇ ਗਿਆ ਇਸ ਪਿੰਡ 'ਚ, ਮੈਨੂੰ ਸਾਰਾ ਹੀ ਪਤਾ ਹੈ ਪੰਡਤਾਂ ਬਾਰੇ। ਕਹਿੰਦਾ ਇਹ ਪਿਓ ਹੈ, ਮੈਂ ਮਾਮਾ, ਅਸੀਂ ਕਿਸੇ ਨੂੰ ਦਿਖਾਉਣਾ ਨਹੀਂ, ਕਰਨਾ ਨਹੀਂ। ਕਹਿੰਦਾ ਇਹ ਰੰਡਾ ਰੰਡੀ ਦਾ ਵਿਆਹ ਹੈ ਭਾਈ, ਕਹਿੰਦਾ ਸਾਡੇ ਲੜਕਾ ਵਸਿੰਦਾ ਹੈ, ਆਪਾਂ ਇੱਥੇ ਰਿਸ਼ਤਾ ਕਰਾਂਗੇ। ਕਹਿੰਦਾ ਸਾਡੇ ਠੀਕ ਹੈ ਸਭ ਕੁਛ। ਮੈਂ ਕਿਹਾ ਜੀ ਠੀਕ ਹੈ, ਸੋ ਦੇਖੋ ਜਿਹਨੂੰ ਦਿਖਾਉਣਾ ਹੋਰ ਦਿਖਾਓ, ਕਹਿੰਦੇ ਕਿਸੇ ਨੂੰ ਨਹੀਂ ਦਿਖਾਉਣਾ ਹੋਰ ਅਸੀਂ। ਇਹਨਾਂ ਨੂੰ ਪੁੱਛ ਵੀ ਲੜਕੀ ਦੇਖ ਲੈਣ ਇਹ ਜਦੋਂ ਮਰਜ਼ੀ। ਮੈਂ ਪੁੱਛਿਆ, ਮੈਂ ਕਿਹਾ ਜੀ ਲੜਕੀ ਦੇਖਣ ਨੂੰ ਕਹਿੰਦੇ ਨੇ। ਉਹ ਕਹਿੰਦੇ ਭਾਈ ਸਵੇਰੇ ਅਸੀਂ ਆਪਦੀ ਉਹ ਭੈਣ ਬੁਲਾ ਲਾਂਗੇ ਤੇ ਲੜਕੀ ਪਰਸੋਂ ਨੂੰ ਦੇਖ ਲਾਂਗੇ। ਚਲੋ ਜੀ, ਫਿਰ ਪਰਸੋਂ ਨੂੰ ਲੜਕੀ ਦਿਖਾਉਣ ਦੀ ਸਕੀਮ ਬਣਾਈ। ਕਹਿੰਦਾ ਮੈਂ ਬਰਨਾਲੇ ਲੜਕੀ ਲੈ ਕੇ ਆਉਂਗਾ। ਮੈਂ ਕਿਹਾ ਜੀ ਠੀਕ ਹੈ। ਬਰਨਾਲੇ ਦਾ ਭਾਈ ਰੱਖਤਾ ਟਾਈਮ। ਉਹ ਜਿੱਦਾਂ ਪਰ ਭਾਈ ਤੀਜਾ ਦਿਨ ਆਇਆ, ਉਹ ਨਾਰੀਕੇ ਤੋਂ ਗੱਡੀ ਲੈ ਕੇ ਆਏ, ਵਿੱਚ ਮੈਂ ਬੈਠ ਗਿਆ, ਮੈਂ ਲੈ ਕੇ ਉਹਨਾਂ ਨੂੰ ਬਰਨਾਲੇ ਚਲਿਆ ਗਿਆ। ਉੱਥੇ ਲੜਕੀ ਭਾਈ ਦਿਖਾਈ, ਉਹ ਵੱਡੀ ਬੁੜੀ ਬੋਲਦੀ ਹੈ ਮੇਰੇ ਜਮਾਈ ਦੀ ਨਾਨੀ, ਪੁੱਤ ਆਪਣੇ ਸਭ ਕੁਝ ਠੀਕ ਹੈ, ਜੇ ਲੜਕੀ ਆਪਾਂ ਅੱਜ ਹੀ ਲੈ ਚੱਲੀਏ। ਮੈਂ ਕਿਹਾ ਮੈਂ ਮਾਸਟਰ ਜੀ ਨੂੰ ਪੁੱਛ ਲੈਣਾ। ਮੈਂ ਮਾਸਟਰ ਜੀ ਨੂੰ ਪੁੱਛਿਆ, ਉਹ ਕਹਿੰਦਾ ਵੀ ਲੜਕੀ ਮੈਂ ਆਪਦੇ ਘਰੋਂ ਤੋਰੂੰਗਾ, ਆਪਾਂ ਬਾਹਲਾ ਲੰਬਾ ਨਹੀਂ ਕੰਮ ਪਾਉਂਦੇ, ਆਪਾਂ ਚਿੱਠੀ ਅੱਜ ਹੀ ਬਣਾਉਂਦੇ ਆ। ਉਹਨੇ ਉਹਦੀ ਪੰਡਤ ਬੁਲਾਇਆ, ਪੰਡਤ ਬੁਲਾ ਕੇ ਟਾਈਮ ਨਿਕਾਲਿਆ, ਟਾਈਮ ਨਿਕਾਲ ਕੇ ਉਸ ਦਿਨ ਦੀ ਚਿੱਠੀ ਬਣਾਤੀ ਵੀ ਮੈਂ ਸ਼ਗਨ ਕਰਕੇ ਲੜਕੀ ਨੂੰ ਚੁੰਨੀ ਚੜਾ ਕੇ ਉੱਦੇ ਤੋਰੂੰਗਾ। ਚਲੋ ਜੀ ਠੀਕ ਹੈ, ਮੁੜ ਆਏ। ਉਹ ਜਿਹੜਾ ਦਿਨ ਦਿੱਤਾ ਸੀ ਭਰਾਵੋ, ਉਸ ਦਿਨ ਨੂੰ ਫਿਰ ਉਹ ਤਿਆਰੀਆਂ ਕਰਕੇ ਆਪਦੀਆਂ ਦੋ ਗੱਡੀਆਂ ਲੈ ਕੇ ਆ ਗਏ। ਆ ਕੇ ਮੈਨੂੰ ਇੱਥੋਂ ਬਿਠਾਇਆ, ਅਸੀਂ ਧਨੌਲੇ ਚਲੇ ਗਏ। ਜਾ ਕੇ ਭਾਈ ਉੱਥੋਂ ਲੜਕੀ ਨੂੰ ਸ਼ਗਨ ਸਾਰਤ ਕਰਿਆ, ਚੁੰਨੀ ਚੜਾ ਕੇ ਲੜਕੀ ਨੂੰ ਉਹ ਲੈ ਗਏ।
ਉੱਥੇ ਹੁਣ ਉਹ ਵੱਸਦੇ ਰਸਦੇ ਨੇ, ਮੌਜਾਂ ਕਰਦੇ ਨੇ, ਤਾਂ ਮੇਰੇ ਲੜਕੀਆਂ ਤੇ ਮੈਂ ਆਪਦੀਆਂ ਲੜਕੀਆਂ ਦੀ ਤਲਾਸ਼ 'ਚ ਫਿਰਦਾ ਰਿਹਾ। ਦੇਖੋ ਭਰਾਵੋ, ਇੱਕ ਲੜਕੀ ਦਾ ਭਲਾ ਕਰਨ ਨਾਲ ਫਿਰ ਮੇਰਾ ਕਿੱਡਾ ਵੱਡਾ ਭਲਾ ਹੁੰਦਾ ਐ। ਉਹ ਮੈਨੂੰ ਸਾਡੇ ਪਿੰਡ ਦਾ ਬੰਦਾ ਕਹਿੰਦਾ ਵੀ ਧੌਲੇ ਪੰਡਤ ਜੀ ਤੈਨੂੰ ਥਾਂ ਦਿਖਾ ਕੇ ਲਿਆਵਾਂ। ਮੈਂ ਕਿਹਾ ਚੱਲ ਭਾਈ। ਅਸੀਂ ਦੋਨਾਂ ਨੇ ਚੱਕੇ ਦੋ ਸਾਈਕਲ, ਅਸੀਂ ਸਾਈਕਲਾਂ ਤੇ ਧੌਲੇ ਵਗ ਗਏ। ਉਹ ਜਦੋਂ ਗਾਹਾਂ ਧੌਲੇ ਗਏ, ਉਹ ਪੰਡਤ ਮੇਰੇ ਗੋਤੀ, ਚਾਹ ਪਾਣੀ ਪੀਤਾ, ਅਸੀਂ ਉੱਥੋਂ ਮੁੜ ਆਏ। ਮੁੜ ਕੇ ਭਾਈ ਜਦੋਂ ਮੁੜ ਆਏ ਤਾਂ ਮੈਂ ਰਾਹ ਦੇ ਵਿੱਚ ਕਿਹਾ ਉਹ ਬੰਦੇ ਨੂੰ, ਮੈਂ ਕਿਹਾ ਯਾਰ ਇੱਥੇ ਹੰਡਿਆਏ ਪਿੰਡ ਦੇ ਵਿੱਚ ਮੈਂ ਇੱਕ ਪੰਡਤਾਂ ਦੀ ਲੜਕੀ ਦਾ ਰਿਸ਼ਤਾ ਕਰਾਇਆ ਐ। ਗਰਮੀ ਬਹੁਤ ਪਵੇ, ਧੁੱਪ ਬੜੀ, ਮੈਂ ਕਿਹਾ ਨਾਲੇ ਤਾਂ ਆਪਾਂ ਘੰਟਾ ਆਰਾਮ ਕਰਾਂਗੇ, ਚਾਹ ਪਾਣੀ ਪੀਵਾਂਗੇ, ਆਪਾਂ ਆਰਾਮ ਕਰਕੇ ਨਾ ਫੇਰ ਚੱਲਾਂਗੇ, ਆਪਾਂ ਹੰਡਿਆਏ ਹੋ ਕੇ ਚੱਲਾਂਗੇ। ਕਹਿੰਦਾ ਵੀ ਠੀਕ ਐ। ਉਹ ਕੁਦਰਤ ਮਹਾਰਾਜ ਦੀ, ਅਸੀਂ ਭਾਈ ਜਦੋਂ ਹੰਡਿਆਏ ਗਏ, ਉਹ ਪੰਡਤ ਦੇ ਘਰੇ ਗਏ ਮਾਸਟਰ ਜੀਆਂ ਦੇ, ਤਾਂ ਮਾਸਟਰ ਜੀ ਸਾਨੂੰ ਘਰੇ ਹੀ ਮਿਲ ਗਿਆ ਧਨੌਲੇ। ਉਹ ਜਦੋਂ ਘਰੇ ਮਿਲਿਆ ਤਾਂ ਬੜੀ ਉਹਨੇ ਖੁਸ਼ੀ ਮਨਾਈ, ਆਓ ਪੰਡਤ ਜੀ, ਆਓ ਪੰਡਤ ਜੀ, ਕਿੱਧਰੋਂ ਆਏ, ਕਿਵੇਂ ਆਉਣਾ ਹੋਇਆ? ਮੈਂ ਕਿਹਾ ਮਾਸਟਰ ਜੀ, ਲੜਕੀਆਂ ਵਾਲਿਆਂ ਕੋਲੇ ਤਾਂ ਕੂੜੇ ਦਾ ਬੱਠਲ ਹੁੰਦਾ ਐ, ਉਹ ਰੂੜੀ ਦਾ ਕੂੜਾ ਰੂੜੀ ਤੇ ਹੀ ਸਿੱਟਣਾ ਹੁੰਦਾ ਐ। ਉਹ ਤੁਹਾਡੀ ਲੜਕੀ ਵਿਆਹੀ ਗਈ, ਹੁਣ ਮੈਂ ਆਪਦੀਆਂ ਖਾਤਰ ਸਦਾ ਫਿਰਦਾ, ਮੈਂ ਆਪਦੀ ਲੜਕੀ ਨੂੰ ਥਾਂ ਦੇਖਦਾ ਫਿਰਦਾ। ਅਸੀਂ ਧੌਲੇ ਥਾਂ ਦੇਖਣ ਗਏ ਤੇ ਉਹ ਪੰਡਤ ਸਾਡੇ ਗੋਤੀ, ਅਸੀਂ ਮੁੜ ਆਏ, ਅਸੀਂ ਤੁਹਾਡੇ ਕੋਲੇ ਆਏ ਵੀ ਚੱਲ ਇੱਥੇ ਘੰਟਾ ਆਰਾਮ ਕਰਾਂਗੇ। ਕਹਿੰਦਾ ਵਾਹ ਭਾਈ, ਬਹੁਤ ਵਧੀਆ ਕਰਿਆ। ਮੈਨੂੰ ਫਿਰ ਉਹ ਕਹਿੰਦਾ, ਵਾਹ ਪੰਡਤ ਜੀ, ਤੈਂ ਮੇਰੀ ਲੜਕੀ ਦਾ ਰਿਸ਼ਤਾ ਕਰਾਇਆ ਐ, ਲੈ ਫਿਰ ਤੇਰੀ ਲੜਕੀ ਦਾ ਰਿਸ਼ਤਾ ਮੈਂ ਕਰਾਉਣਾ। ਮੈਂ ਕਿਹਾ ਜੀ ਕਰਾਓ। ਕਹਿੰਦਾ ਮੈਂ ਵਿਆਹਿਆ ਵਿਆਂ ਬਾਲੀਏ। ਕਹਿੰਦਾ ਜਿਹੜਾ ਉਹ ਪਟਵਾਰੀ ਸੀ ਮੇਰਾ ਰਿਸ਼ਤੇਦਾਰ, ਉਹਦੇ ਦੋ ਲੜਕੇ ਨੇ, ਉਹ ਵਿਆਹੇ ਵੇ ਨੇ। ਉਦੂੰ ਛੋਟਾ ਇੱਕ ਸੂਬੇਦਾਰ ਐ, ਉਹਦੇ ਤਿੰਨ ਲੜਕੇ ਨੇ, ਜਿਹੜੇ ਨੂੰ ਮਰਜ਼ੀ ਜਾ ਕੇ ਪਸੰਦ ਕਰ। ਕਹਿੰਦਾ ਮੈਂ ਉਹਨਾਂ ਦਾ ਫੁੱਫੜ ਆਂ, ਮੈਂ ਬੈਠਾ, ਤੈਂ ਮੇਰੀ ਲੜਕੀ ਦਾ ਕਰਾਇਆ ਐ। ਜਾ, ਕਹਿੰਦਾ ਮੇਰੇ ਕੋਲ ਤਾਂ ਟਾਈਮ ਘੱਟ ਐ ਤੇ ਤੂੰ ਸਾਈਕਲ ਤੇ ਜਾ ਕੇ ਲੜਕਾ ਦੇਖ ਕੇ ਆਈਂ। ਮੈਂ ਕਿਹਾ ਜੀ ਠੀਕ ਐ। ਇੰਨੀ ਗੱਲਬਾਤ ਕਰਕੇ ਭਾਈ ਮੈਂ ਤਾਂ ਚਾਹ ਪਾਣੀ ਪੀ ਕੇ ਅਸੀਂ ਉੱਥੋਂ ਚੱਲ ਪਏ। ਦੂਸਰੇ ਦਿਨ ਉਹ ਚੱਕਿਆ ਮੈਂ ਸਾਈਕਲ, ਮੈਂ ਤਾਂ ਭਾਈ ਬਾਲੀਏ ਵਗ ਗਿਆ। ਜਾਂਦੇ ਨੂੰ ਮੈਨੂੰ ਉਹੀ ਪਟਵਾਰੀ ਮਿਲ ਗਿਆ ਘਰੇ। ਘਰ ਉਹਨਾਂ ਦੇ ਲਵੇ ਲਵੇ ਤੇ, ਅਲੱਗ ਹੋਏ ਵੇ ਤੇ ਊਂ ਅੱਡੋ ਅੱਡੀ। ਆਓ ਪੰਡਤ ਜੀ, ਕਿਵੇਂ ਆਉਣਾ ਹੋਇਆ, ਕਿਵੇਂ ਆਉਣਾ ਹੋਇਆ, ਵਾਹ, ਵਾਹ, ਵਾਹ। ਮੈਂ ਕਿਹਾ ਮਹਾਰਾਜ ਜੀ, ਆਪਦੀ ਲੜਕੀ ਖਾਤਰ ਆਇਆ ਮੈਂ, ਤੇਰੇ ਭਤੀਜਿਆਂ ਨੂੰ ਦੇਖਣ ਆਇਆ, ਮੈਨੂੰ ਮਾਸਟਰ ਜੀਆਂ ਨੇ ਭੇਜਿਆ ਐ। ਕਹਿੰਦਾ ਪੰਡਤ ਜੀ, ਘਰ ਦੀ ਗੱਲ ਐ, ਤੁਸੀਂ ਐਡਾ ਵੱਡਾ ਸਾਡਾ ਕੰਮ ਕਰਿਆ ਐ, ਆਪਣੇ ਲੜਕੇ ਆਉਣ ਵਾਲੇ ਨੇ ਸਕੂਲੋਂ ਹੁਣ। ਉਹ ਸਕੂਲੋਂ ਆ ਗਏ, ਮੈਂ ਨਿਗਾਹ ਮਾਰੀ, ਮੈਂ ਕਿਹਾ ਹੈ, ਹੈ। ਪੰਡਤਣੀ ਗਾਹਾਂ ਗਈ ਵੀ ਆਪਦੇ ਪੇਕਿਆਂ ਨੂੰ, ਪੰਡਤ ਫੌਜ 'ਚ, ਲੜਕੀ ਕੋਈ ਹੈ ਨਹੀਂ ਤੀ, ਲੜਕੀ ਲੜਕੇ ਤੇ। ਕਹਿੰਦਾ ਇਹਨਾਂ ਨੂੰ ਭਾਈ ਜਿਵੇਂ ਮਰਜ਼ੀ ਕਰ, ਤੇਰੇ ਨੇ ਇਹ। ਮੈਂ ਆਪਦੇ ਮਨ 'ਚ ਸੋਚਿਆ ਵੀ ਟਿਕਾਣਾ ਵਧੀਆ ਮਿਲਦਾ ਐ, ਵਿੱਚ ਆਪਦੇ ਬੰਦੇ ਨੇ, ਨੇੜ ਪਵੇਹਾ ਐ, ਇੱਕ ਲੜਕੀ ਦਾ ਕੀ ਕਰਨਾ ਐ, ਫਿਰ ਦੋ ਦਾ ਹੀ ਕਰਾਂਗੇ। ਉਹ ਮਹਾਰਾਜ, ਉੱਥੇ ਫਿਰ ਮੇਰੀ ਰਸਨਾ ਐਸੀ ਬੈਠੀ, ਉਹ ਮਾਸਟਰ ਜੀਆਂ ਦੀ ਰਾਏ ਲੈ ਕੇ, ਨਾਲ ਲੈ ਕੇ ਮੰਗ ਮੰਗਈਏ ਦੀ ਬਾਤ ਕਰੀ। ਮਾਸਟਰ ਕਹਿੰਦਾ, ਵਾਹ ਪੰਡਤ ਜੀ, ਮੰਗ ਮੰਗਈਆ ਮੰਗਣਗੇ, ਮੈਂ ਬੈਠਾ।
ਮੈਂ ਕਿਹਾ ਜੀ ਬਸ ਫਿਰ ਤਾਂ ਫਿਕਰ ਹੀ ਨਹੀਂ ਕੋਈ। ਮੈਂ ਦੋ ਲੜਕੀਆਂ ਦਾ ਰਿਸ਼ਤਾ ਕਰਤਾ। ਉਹ ਭਰਾਵੋ, ਮੇਰੀਆਂ ਦੋ ਲੜਕੀਆਂ ਉੱਥੇ ਵਿਆਹੀਆਂ ਗਈਆਂ, ਬੜਾ ਕਾਰੋਬਾਰ ਵਧੀਆ ਉਹਨਾਂ ਦਾ। ਫਿਰ ਮੇਰੇ ਜਿਹੜੀਆਂ ਦੂਜੀਆਂ ਲੜਕੀਆਂ ਰਹਿ ਗਈਆਂ ਤੀਆਂ, ਤਾਂ ਜਿਹਨੂੰ ਮੈਂ ਕਰਾਇਆ ਤੀ, ਉਹ ਮੈਨੂੰ ਕਿਤੇ ਮਿਲਿਆ, ਮੈਨੂੰ ਕਹਿੰਦਾ, ਪੰਡਤ ਜੀ, ਤੈਂ ਮੈਨੂੰ ਵਿਧਵਾ ਨੂੰ ਰਿਸ਼ਤਾ ਕਰਾਇਆ ਹੈ। ਕਹਿੰਦਾ, ਇੱਕ ਤੇਰੀ ਜਿਹੜੀ ਲੜਕੀ ਦਾ ਮੈਂ ਰਿਸ਼ਤਾ ਕਰਾਵਾਂ, ਇੱਕ ਮੇਰਾ ਭਾਣਜਾ ਹੈ, ਕਹਿੰਦਾ ਲੁਧਿਆਣੇ ਬਣੀ, ਪਿੰਡ ਹੈ ਬੱਲੋਵਾਲ। ਕਹਿੰਦਾ ਟਿਕਾਣਾ ਬੜਾ ਤਕੜਾ, ਮੇਰਾ ਭਾਣਜਾ ਇਕੱਲਾ ਹੀ ਹੈ, ਕੋਰਸ ਕਰਦਾ ਹੈ, ਇੰਨੀ ਜਾਇਦਾਦ ਆਉਂਦੀ ਹੈ। ਉਹਦਾ ਪਿਓ ਗੁਜ਼ਰ ਗਿਆ ਸੀ ਛੋਟੇ ਹੁੰਦੇ ਦਾ, ਉਹਦਾ ਪਿਓ ਵੀ ਮੁਲਾਜ਼ਮ ਸੀਗਾ। ਕਹਿੰਦਾ ਭਾਈ ਹੁਣ ਤਾਏ ਨੇ ਪਾਲਿਆ ਹੈ। ਮੈਂ ਆਖਿਆ ਜੀ ਮੈਂ ਦੇਖ ਆਊਂ। ਕਹਿੰਦਾ ਮੈਨੂੰ ਐਡੀ ਦੂਰੋਂ ਸੱਦਣ ਨਾਲ ਤੁਸੀਂ ਕੇਰਾਂ ਦੇਖ ਆਇਓ, ਜੇ ਤੁਹਾਡੇ ਸਮਝ ਚ ਆਈ ਗੱਲ, ਮੈਂ ਬੈਠਾ। ਮੈਂ ਕਿਹਾ ਜੀ ਠੀਕ ਹੈ। ਮੈਂ ਆਪਦੇ ਰਿਸ਼ਤੇਦਾਰ ਨੂੰ ਲਿਆ, ਦੋ ਚਾਰ ਦਿਨ ਮਗਰੋਂ ਅਸੀਂ ਚਲੇ ਗਏ। ਜਦੋਂ ਗਏ ਤਾਂ ਉਹ ਬੁੜ੍ਹੀ ਨੇ ਮੈਨੂੰ ਉਦੋਂ ਹੀ ਸਿਆਣ ਲਿਆ, ਕਿਉਂ ਜਦੋਂ ਸਾਕ ਕਰਾਇਆ ਸੀ। ਉਹ ਭਾਈ ਬੁੜ੍ਹੀ ਕਹਿਣ ਲੱਗੀ ਜੀ ਤੁਹਾਡਾ ਆਉਣਾ। ਮੈਂ ਕਿਹਾ ਜੀ ਤੁਹਾਡੇ ਲੜਕੇ ਖਾਤਰ ਭੇਜਿਆ ਸਾਨੂੰ ਤੁਹਾਡੇ ਭਾਈ ਨੇ। ਕਹਿੰਦੀ ਜੀ ਕੋਈ ਗੱਲ ਨਹੀਂ, ਘਰ ਦੀ ਗੱਲ ਹੈ। ਉਹ ਲੜਕਾ ਆਇਆ, ਗੱਲਾਂ ਬਾਤਾਂ ਕਰੀਆਂ, ਉਹ ਤਾਏ ਨੂੰ ਮਿਲੇ। ਤਾਇਆ ਕਹਿੰਦਾ ਭਾਈ 3 ਕਿੱਲੇ ਮੇਰੇ ਨੇ, 3 ਇਹਦੇ ਪਿਓ ਦੇ ਨੇ, ਉਹ ਇਹਨਾਂ ਦੇ ਨਾਂ ਹੋਏ ਵੇ ਨੇ, ਮੈਂ ਇਹਨਾਂ ਦੇ ਨਾਂ ਵਸੀਅਤ ਕਰਾਤੀ, 6 ਕਿੱਲਿਆਂ ਦਾ ਮੁੰਡਾ ਭਾਈ ਮਾਲਕ ਹੈ, ਕੋਰਸ ਕਰਦਾ ਹੈ। ਕਹਿੰਦਾ ਜਿਵੇਂ ਮਰਜ਼ੀ ਕਰੋ, ਤੁਹਾਡੇ ਸਾਹਮਣੇ ਹੈ। ਜਦੋਂ ਮੈਂ ਨਿਗਾਹ ਮਾਰੀ, ਡੇਅਰੀ ਘਰੇ 15 ਮਹੀਆਂ ਖੜ੍ਹੀਆਂ, ਇੱਕ ਪਾਸੇ ਟਰੈਕਟਰ ਖੜ੍ਹਾ, ਜਗ੍ਹਾ ਬਹੁਤ ਪਈ ਵੀ। ਉਹ ਮੁਲਾਜ਼ਮ ਦੀ ਪਿਲਸਣ ਲੱਗੀ ਵੀ ਬੁੜ੍ਹੀ ਨੂੰ, ਮੁੰਡਾ ਕੋਰਸ ਕਰਦਾ ਹੈ। ਮੈਂ ਕਿਹਾ ਕੁੜੀ ਆਪਣੀ ਇੱਕ 10 ਪੜ੍ਹੀ ਪੜ੍ਹੀ ਹੈ। ਮੈਂ ਮੇਰੇ ਰਿਸ਼ਤੇਦਾਰ ਨੂੰ ਕਿਹਾ ਇੱਥੇ ਆਪਣੀ ਦਾਲ ਗਲਣੀ ਨਹੀਂ, ਇੱਥੇ ਰਿਸ਼ਤਾ ਹੋਣਾ ਨਹੀਂ, ਆਪਾਂ ਤੋਂ ਵਜਨ ਨਹੀਂ ਚੱਕਿਆ ਜਾਣਾ ਇੰਨਾ। ਕਹਿੰਦਾ ਵੀ ਗੱਲ ਤਾਂ ਠੀਕ ਹੈ। ਅਸੀਂ ਚਾਹ ਪਾਣੀ ਪੀ ਕੇ ਭਾਈ ਗੱਲਾਂ ਬਾਤਾਂ ਕਰਕੇ ਅਸੀਂ ਮੁੜ ਆਏ। ਅਸੀਂ ਤਾਂ ਭਾਈ ਚੁੱਪ ਕਰਕੇ ਬੈਠ ਗਏ। ਹਫ਼ਤਾ ਲੰਘ ਗਿਆ। ਹਫ਼ਤੇ ਤੋਂ ਬਾਅਦ ਕਿਤੇ ਉਹ ਪੰਡਤ ਫੇਰ ਮਿਲਿਆ ਆਪਦੀ ਭੈਣ ਨੂੰ। ਉਹ ਕਹਿੰਦੀ ਭਾਈ ਜਿਹਨੇ ਤੈਨੂੰ ਸਾਕ ਕਰਾਇਆ ਸੀ, ਕਰਮਗੜ੍ਹ ਵਾਲਾ ਪੰਡਤ ਆਪਦੀ ਕੁੜੀ ਖਾਤਰ ਆਇਆ ਸੀ, ਮੁੜ ਕੇ ਕੋਈ ਗੱਲ ਹੋਈ ਨਹੀਂ। ਉਹ ਕਹਿੰਦਾ ਮੈਂ ਤੋਰਿਆ ਤੀ। ਕਹਿੰਦੀ ਫਿਰ ਮੁੜ ਕੇ ਤਾਂ ਕੋਈ ਗੱਲ ਨਹੀਂ ਕਰੀ। ਕਹਿੰਦਾ ਮੈਂ ਅੱਜ ਹੀ ਲਊਂਗਾ ਪਤਾ। ਉਹ ਭਾਈ ਉਸੇ ਦਿਨ ਆਥਣ ਨੂੰ ਕਰਮਗੜ੍ਹ ਸਾਡੇ ਕੋਲੇ ਆ ਗਿਆ। ਉਹ ਭਰਾਵੋ, ਮੇਰਾ ਪਿੰਡ ਕਰਮਗੜ੍ਹ ਹੈ, ਜ਼ਿਲ੍ਹਾ ਬਰਨਾਲਾ, ਮੈਂ ਪੰਡਤ ਹਾਂ। ਤੇ ਉਹ ਆ ਕੇ ਮੈਨੂੰ ਕਹਿੰਦਾ ਵੀ ਤੁਸੀਂ ਥਾਂ ਦੇਖਿਆ ਸੀ, ਕੀ ਗੱਲ ਫਿਰ ਮੁੜ ਕੇ ਨਹੀਂ ਗਏ? ਮੈਂ ਕਿਹਾ ਭਾਈ ਸਾਹਿਬ, ਗੱਲ ਇਹ ਹੈ ਵੀ ਮੈਂ ਆ ਕਈ ਲੜਕੀਆਂ ਦਾ ਪਿਓ, ਮੈਥੋਂ ਇੰਨਾ ਵਜਨ ਨਹੀਂ ਚੱਕਿਆ ਜਾਣਾ, ਉਹ ਕਾਰੋਬਾਰ ਬੜਾ ਤਕੜਾ ਹੈ। ਕਹਿੰਦਾ ਬਸ ਇਹੀ ਗੱਲ ਹੈ? ਮੈਂ ਕਿਹਾ ਹਾਂ ਜੀ, ਇਹੀ ਗੱਲ ਹੈ। ਕਹਿੰਦਾ ਮੇਰੀ ਮਾਂ ਬੈਠੀ ਹੈ, ਮੈਂ ਬੈਠਾ, ਕਹਿੰਦਾ ਮੇਰੀ ਭੈਣ ਹੈ ਵਿਧਵਾ, ਕਹਿੰਦਾ ਤੁਹਾਡੇ ਨਾਲ ਅਸੀਂ ਵਰਤੇ ਵੇ ਆਂ, ਕਹਿੰਦਾ ਤੂੰ ਫਿਕਰ ਨਾ ਕਰ, ਰਿਸ਼ਤਾ ਮੈਂ ਕਰਾਊਂਗਾ, ਜੇ ਮੰਗ ਮੰਗਣਗੇ ਮੇਰੀ ਮਾਂ ਤੋਂ ਤੇ ਮੈਥੋਂ ਮੰਗਣਗੇ, ਤੈਨੂੰ ਦੇਣ ਦੇ ਕੋਈ ਤਰੱਕੀ ਨਾ ਮੰਨ। ਮੈਂ ਕਿਹਾ ਜੀ ਫਿਰ ਠੀਕ ਹੈ, ਫਿਰ ਮੈਂ ਕੀ ਕਰਨਾ ਜਾ ਕੇ ਉੱਥੇ ਤੁਹਾਡੇ ਕੋਲੇ ਦੁਬਾਰੇ, ਉਹਨਾਂ ਨੂੰ ਕਹਿ ਲੜਕੀ ਦੇਖਣ ਆ ਕੇ।
ਉਹ ਭਰਾਵੋ, ਉਹ ਗੱਡੀ ਲੈ ਕੇ ਆਏ ਫਿਰ 2 ਦਿਨ ਬਾਅਦ, ਮੈਂ ਦੁਬਾਰਾ ਨਹੀਂ ਗਿਆ। ਉਦੋਂ ਹੀ ਮੈਂ ਗੋਤ ਗਾਤ ਜਿਹੜੀ ਗੱਲ ਪੁੱਛਣੀ ਸੀ ਪੁੱਛ ਆਇਆ, ਲੜਕਾ ਦੇਖ ਆਇਆ, ਮੈਂ ਦੁਬਾਰਾ ਨਹੀਂ ਫਿਰ ਗਿਆ। ਉਹਨਾਂ ਨੇ ਭਾਈ ਆ ਕੇ ਲੜਕੀ ਨੂੰ ਸ਼ਗਨ ਕਰਤਾ, ਮੈਂ ਉੱਥੇ ਲੜਕੀ ਵਿਆਹਤੀ। ਅੱਜ ਭਰਾਵੋ ਉਹ ਪ੍ਰਾਹੁਣੇ ਸਾਡੇ ਮੁਲਾਜ਼ਮ ਨੇ, ਨੌਕਰੀਆਂ ਮਿਲੀਆਂ ਨੇ ਬਾਅਦ ਚ, ਮੈਂ ਪਹਿਲਾਂ ਖਰੀਦ ਨਹੀਂ ਤੀ ਸਕਦਾ, ਨੌਕਰੀਆਂ ਬਾਅਦ ਚ ਮਿਲੀਆਂ ਨੇ, ਟਿਕਾਣੇ ਬੜੇ ਅੱਵਲ ਮਿਲੇ ਮੈਨੂੰ। ਉਹ ਮੈਂ ਇੱਕ ਪੰਡਤਾਂ ਦੀ ਕੁੜੀ ਦਾ ਛੱਡੀ ਵੀ ਦਾ ਰਿਸ਼ਤਾ ਕਰਾਇਆ ਭਰਾਵੋ, ਉਹ ਮੇਰਾ ਸਾਰੀਆਂ ਲੜਕੀਆਂ ਦੇ ਰਿਸ਼ਤੇ ਹੋ ਗਏ ਘਰੇ ਬੈਠੇ ਦੇ, ਕਿਸੇ ਨੇ ਮੰਗ ਨਹੀਂ ਮੰਗੀ, ਕਿਸੇ ਨੇ ਮੈਨੂੰ ਤੰਗ ਨਹੀਂ ਕਰਿਆ। ਉਹ ਭਰਾਵੋ, ਇਹੋ ਜਿਹੇ ਟਿਕਾਣੇ ਮਿਲੇ ਮੇਰੀਆਂ ਲੜਕੀਆਂ ਨੂੰ। ਅੱਜ ਜਿਹੜੇ ਬੰਦੇ ਜਾਂਦੇ ਨੇ ਉਹ ਦੇਖਦੇ ਨੇ ਵੀ ਠੀਕ ਹੈ। ਅੱਜ ਮੇਰੇ ਜਮਾਈ ਮੇਰੇ ਕੋਲੇ ਆਉਂਦੇ ਨੇ, ਕਿਹੋ ਜਿਹੇ ਮੈਨੂੰ ਜਮਾਈ ਮਿਲੇ ਨੇ, ਉਹਨਾਂ ਦੀ ਕੋਈ ਸਿਫਤ ਨਹੀਂ ਕਰੀ ਜਾਂਦੀ, ਇਹੋ ਜਿਹੇ ਬੰਦੇ ਮਿਲੇ ਨੇ। ਉਹ ਕਿਉਂ ਮਿਲੇ? ਉਹ ਭਰਾਵੋ, ਜੇ ਮੈਂ ਕਿਸੇ ਦਾ ਭਲਾ ਕਰਿਆ ਨਾ, ਉਹ ਮੇਰਾ ਕਈ ਗੁਣਾ ਭਲਾ ਹੋ ਗਿਆ। ਮੈਂ ਇਹੀ ਗੱਲ ਕਹਿਣਾ ਵੀ ਭਰਾਵੋ, ਕਰੋ ਭਲਾ, ਅੰਤ ਭਲੇ ਦਾ ਭਲਾ, ਭਲਾ ਵੱਸ ਹੋਊਗਾ। ਐਵੇਂ ਜਿਵੇਂ ਇੱਕ ਮੰਦਰ ਦੇ ਵਿੱਚ ਸਾਡੇ ਕਰਮਗੜ੍ਹ ਰਹਿਣ ਵਾਲੇ ਪੰਡਤ ਨੂੰ ਮੈਂ ਕੇਰਾਂ ਮਿਲਿਆ, ਉਹਨੂੰ ਕਿਹਾ ਵੀ ਚੱਲ ਤੇਰੇ ਪਿੰਡ ਜਾ ਕੇ ਆਈਏ। ਉਹਦੇ ਪਿੰਡ ਚਲੇ ਗਏ। ਉੱਥੋਂ ਫਿਰ ਅਸੀਂ 4 ਦਿਨ ਰਹੇ ਉਹਦੇ ਪਿੰਡ ਝਾਂਸੀ, ਦਿੱਲੀਓਂ ਅੱਗੇ ਝਾਂਸੀ। ਉੱਥੇ ਜਦੋਂ 4 ਦਿਨ ਮੈਂ ਤੇ ਪੰਡਤ ਰਹੇ, ਇਹ ਵੀ ਗੱਲ ਭਲੇ ਦੀ ਹੈ, ਜੇ ਭਲਾ ਕਰਿਆ ਉਹਦਾ ਕਿੱਡਾ ਵੱਡਾ ਫਲ ਮਿਲਦਾ ਸਾਨੂੰ। ਉੱਥੇ ਜਦੋਂ ਰਹੇ ਤਾਂ ਇੱਕ ਦਿਨ ਮੈਂ ਕੋਠੇ ਤੇ ਚੜ੍ਹਿਆ, ਸੁੱਤੀ ਨਿਗਾਹ ਮਾਰੀ, ਬਰਾਬਰ ਘਰ ਇੱਕ ਜਿੰਦਾ ਲੱਗਿਆ ਪਿਆ, ਖੱਬਲ ਹਰਾ ਹੋਇਆ ਖੜ੍ਹਾ ਐਡਾ ਐਡਾ। ਮੈਂ ਕਿਹਾ, ਪੰਡਤ ਜੀ, ਘਰ ਮੈਨੂੰ ਇਹ ਸੋਡਾ ਲੱਗਦਾ, ਜਿੰਦਾ ਲੱਗਿਆ ਪਿਆ, ਖੱਬਲ ਹਰਾ ਹੋਇਆ ਪਿਆ। ਰਾਤ ਮੈਂ ਪਏ ਨੇ ਦੇਖਿਆ ਤੁਹਾਡਾ ਗਾਡਰ ਗਾਹਾਂ ਲੰਘਦਾ। ਉਹ ਪੰਡਤ ਜੀ ਮੈਨੂੰ ਕਹਿੰਦੇ, ਬਾਬਾ ਜੀ, ਇਹ ਘਰ ਤਾਂ ਸਾਡਾ ਹੀ ਹੈ, ਇਹ ਮੇਰੇ ਚਾਚੇ ਚਾਚੀ ਦਾ ਘਰ ਹੈ, ਉਹ ਗੁਜ਼ਰ ਗਏ। ਇੱਕ ਕਹਿੰਦਾ ਭਾਈ ਮੇਰੇ ਚਾਚੇ ਦਾ ਮੁੰਡਾ ਵਿਆਹਿਆ ਤੀ, ਉਹ ਕਹਿੰਦਾ ਭਾਈ ਨਸ਼ੇ ਕਰਦਾ ਤੀ, ਉਹ ਕਹਿੰਦਾ ਭਾਈ ਗੁਜ਼ਰ ਗਿਆ। ਉਹਦੇ ਘਰ ਵਾਲੀ ਕੋਲੇ ਇੱਕ ਬੱਚਾ ਤੀ, ਉਹ ਲੈ ਕੇ ਬੱਚਾ ਆਪਦਾ ਮਾਂ ਪਿਓ ਕੋਲੇ ਬਾਗੀ, ਇੱਥੇ ਰਹੇ ਕਾਹਦੇ ਸਿਰ ਤੇ? ਹੁਣ ਘਰ ਸੁੰਨਾ ਪਿਆ। ਇੱਕ ਕਹਿੰਦਾ ਉਹਦਾ ਮੇਰੇ ਚਾਚੇ ਦਾ ਮੁੰਡਾ ਅਵਾਰਾ ਫਿਰਦਾ, ਸੜੂਆ, ਆਪਾਂ ਸੜਾ ਕਹਿੰਦੇ ਨੇ, ਉਹ ਸੜੂਆ ਕਹਿੰਦੇ ਨੇ, ਉਹ ਅਵਾਰਾ ਫਿਰਦਾ, ਉਹ ਵਿਚਾਰੀ ਰਹੇ ਕਿਹਦੇ ਸਿਰ ਤੇ? ਜਿੰਦਾ ਲੱਗਿਆ ਵੈ, ਘਰ ਬੇਕਾਰ ਹੋਇਆ ਪਿਆ। ਇੰਨੀਆਂ ਗੱਲਾਂ ਕਰਕੇ ਅਸੀਂ ਚੁੱਪ ਕਰ ਗਏ। ਐਸੀ ਵਿਧੀ ਬਣਾਈ ਮਾਲਕ ਨੇ, ਆਥਣੇ ਉਹ ਲੜਕੀ ਨੇ ਫੋਨ ਕਰ ਲਿਆ ਉਹਨਾਂ ਨੂੰ, ਕਹਿੰਦੀ ਮੇਰਾ ਜੇਠ ਨਾ ਵੇਚ ਦੇ ਇਕੱਲਾ ਘਰ, ਮੇਰੇ ਕੋਲ ਬੱਚਾ ਹੈ, ਇਹ ਘਰ ਮੇਰਾ ਵੀ ਹੈਗਾ, ਮੇਰਾ ਜੇਠ ਇਕੱਲਾ ਨਾ ਵੇਚ ਦੇ, ਤੁਸੀਂ ਕੋਲੇ ਗੌਰ ਰੱਖਿਓ। ਉਹ ਮੈਨੂੰ ਪੰਡਤ ਦੀ ਭਰਜਾਈ ਕਹਿੰਦੀ, ਬਾਬਾ ਜੀ, ਤੁਸੀਂ ਉਹ ਘਰ ਦੀਆਂ ਗੱਲਾਂ ਕਰਦੇ ਤੇ ਆ ਘਰ ਮਾਲਕਣ ਦਾ ਫੋਨ ਆਇਆ। ਮੈਂ ਕਿਹਾ, ਕੀ ਕਹਿੰਦੀ ਆ ਭਾਈ? ਕਹਿੰਦੀ ਆ ਵੀ ਘਰ ਨਾ ਮੇਰਾ ਜੇਠ ਵੇਚ ਦੇ। ਜੀ ਅੱਛਾ। ਉਹ ਮੈਨੂੰ ਕਹਿੰਦੀ ਉਹ ਐਂ ਵੀ ਕਹਿੰਦੀ ਹੁੰਦੀ ਆ ਵੀ ਜੇ ਕੋਈ ਰੋਟੀ ਦਾ ਹੀਲਾ ਬਣ ਜੇ, ਮੈਂ ਮਾਂ ਕੋਲੇ ਕਿੰਨਾ ਕੁ ਚਿਰ ਬੈਠੀ ਰਹੂੰ। ਮੈਂ ਕਿਹਾ, ਬੀਬੀ, ਰੋਟੀ ਦਾ ਹੀਲਾ ਕੀ ਹੈ? ਪੰਜਾਬ 'ਚ ਅਸੀਂ ਕਿਸੇ ਜ਼ਿਮੀਂਦਾਰ ਦੇ ਚਾਰ ਸਿਆੜਾਂ ਵਾਲੇ ਦੇ ਰਿਸ਼ਤਾ ਕਰਾ ਦਿਆਂਗੇ ਉਹਦਾ। ਮੈਂ ਕਿਹਾ, ਕਿਉਂ ਬਾਬਾ ਜੀ, ਆਪਾਂ ਕਰਮਗੜ੍ਹ ਕਰਾ ਦਿਆਂਗੇ? ਕਹਿੰਦਾ ਕਰਾ ਦਿਆਂਗੇ। ਮੈਂ ਕਿਹਾ, ਬੀਬੀ, ਐਂ ਕਰ ਫਿਰ, ਇਹ ਨੰਬਰ ਮੈਨੂੰ ਲਾ ਕੇ ਫੜਾ। ਉਹਨੇ ਮੈਨੂੰ ਨੰਬਰ ਲਾ ਕੇ ਫੜਾਇਆ। ਉਹ ਲੜਕੀ ਨਾਲ ਮੇਰੀ ਬਾਤ ਕਰਾਈ, ਮੈਂ ਉਹਨੂੰ ਨਮਸਕਾਰ ਬੁਲਾਈ। ਮੈਂ ਕਿਹਾ, ਭਾਈ, ਮੈਂ ਪੰਜਾਬੀ ਪੰਡਤ ਹਾਂ, ਪੰਜਾਬ ਚੋਂ ਆਇਆ, ਅੱਜ ਮੈਂ ਤੁਹਾਡੇ ਘਰੇ ਬੈਠਾ ਝਾਂਸੀ। ਉਹ ਜਿਹੜੀ ਤੂੰ ਰੋਟੀ ਵਾਲੀ ਗੱਲ ਕਰਦੀ ਐ, ਅਸੀਂ ਕਿਸੇ ਜ਼ਿਮੀਂਦਾਰਾਂ ਦੇ ਤੇਰਾ ਰਿਸ਼ਤਾ ਕਰਾ ਦਿਆਂਗੇ, ਤੇਰੇ ਬੱਚੇ ਨੂੰ ਜਾਇਦਾਦ ਦਾ ਮਾਲਕ ਬਣਾ ਦਿਆਂਗੇ। ਉਹ ਵਿਚਾਰੀ ਸਾਨੂੰ ਕਹਿੰਦੀ, ਬਾਬਾ ਜੀ, ਇਹ ਤਾਂ ਨਹੀਂ ਮੈਂ ਕੰਮ ਕਰਦੀ, ਜ਼ਿਮੀਂਦਾਰਾਂ ਦੇ ਤਾਂ ਨਹੀਂ ਮੈਂ ਜਾਂਦੀ, ਬ੍ਰਾਹਮਣਾਂ ਦੇ ਜਾਊਂ ਤਾਂ ਮੈਂ ਬ੍ਰਾਹਮਣਾਂ ਦੇ, ਪਰ ਦਾਰੂ ਨਾ ਪੀਂਦੇ ਹੋਣ, ਤੁਸੀਂ ਮੇਰਾ ਰਿਸ਼ਤਾ ਕਰਾ ਦਿਓ, ਮੈਂ ਮਾਂ ਕੋਲੇ ਕਿੰਨਾ ਕੁ ਚਿਰ ਬੈਠੀ ਰਹੂੰ, ਪਰ ਮੇਰੇ ਪੁੱਤ ਨੂੰ ਕੋਈ ਮੇਰੇ ਨਾਲੋਂ ਤੋੜਨ ਵਾਲਾ ਨਾ ਮਿਲੇ, ਜਿੱਥੇ ਮੈਂ ਰਹੂੰ ਤਾਂ ਮੇਰਾ ਪੁੱਤ ਮੇਰੇ ਨਾਲ ਰਹੇ। ਮੈਂ ਕਿਹਾ ਕੋਈ ਨਹੀਂ ਬੀਬੀ, ਅਸੀਂ ਗੱਲ ਕਰਾਂਗੇ। ਇੰਨੀਆਂ ਗੱਲਾਂ ਬਾਤਾਂ ਕਰਕੇ ਫੋਨ ਕੱਟਤਾ ਸੀ, ਨੰਬਰ ਸਾਡੇ ਕੋਲੇ ਆ ਗਿਆ। ਤਾਂ ਭਾਈ ਅਸੀਂ ਉੱਥੇ ਮਿਲ ਕੇ ਪਿੰਡ ਆ ਗਏ। ਤਾਂ ਸਾਡੇ ਪਿੰਡ ਇੱਕ ਪੰਡਤਾਂ ਦਾ ਲੜਕਾ ਸੀ, ਅਸੀਂ ਗੌਰ ਕਰੀ ਵੀ ਇਹਨੂੰ ਕਰਾਈਏ ਰਿਸ਼ਤਾ। ਉਹਨੂੰ ਰਿਸ਼ਤਾ ਪਹਿਲਾਂ ਹੋਇਆ ਵਿਆ ਸੀ, 15 ਕੁ ਦਿਨ ਰਹਿ ਗਏ, ਲੜਕੀ ਉਹ ਚਲੀ ਗਈ ਤੀ। ਉਹ ਭਾਈ ਮੁੰਡਾ ਜਲ ਚੜ੍ਹਾਉਣ ਆਉਂਦਾ ਹੁੰਦਾ ਮੰਦਿਰ 'ਚ, ਅਸੀਂ ਲਵੇ ਬੈਠੇ ਉਹਨੂੰ ਚਹੇਡਾਂ ਕਰਦੇ ਹੁੰਦੇ, ਸਿੱਟ ਦੋ ਗੜਬੀਆਂ ਪਾਣੀ ਦੀਆਂ, ਸਿੱਟ ਭਗਤਾ ਦੋ ਗੜਬੀਆਂ ਪਾਣੀ ਦੀਆਂ, ਸ਼ਿਵ ਜੀ ਭਗਵਾਨ ਹੀ ਸ਼ਾਦੀ ਕਰੂ। ਉਹ ਭਰਾਵੋ, ਫਿਰ ਸ਼ਿਵ ਜੀ ਭਗਵਾਨ ਨੇ ਐਸੀ ਰਚਨਾ ਰਚੀ, ਉਹਦਾ ਹੱਲ ਬਣਾ ਤਾ ਸਾਨੂੰ ਭੇਜ ਕੇ ਉੱਥੇ। ਤਾਂ ਸਾਡੀ ਗੱਲ ਚੱਲਦੀ ਰਹੀ ਉਹਦੇ ਨਾਲ ਫੋਨ ਤੇ। ਤਾਂ ਭਾਈ ਫੋਨ ਤੇ ਅਸੀਂ ਫੋਟੋਆਂ ਦਿਖਾਈਆਂ, ਉਹ ਘਰ ਵਾਲਾ ਵੀ ਮੰਨ ਗਿਆ ਵੀ ਮੈਂ ਰਿਸ਼ਤਾ ਲੈ ਲੂੰ। ਚੱਲ ਭਾਈ ਅਸੀਂ ਫਿਰ ਉਹ ਲੜਕੀ ਨੂੰ ਬੁਲਾ ਕੇ, ਉੱਥੋਂ ਆਈ ਲੜਕੀ ਪੰਡਤ ਦੇ ਪਰਿਵਾਰ ਨੂੰ ਲੈ ਕੇ ਇੱਥੇ ਆਈ ਦਾ, ਫਿਰ ਅਸੀਂ ਉਹਦੀ ਸ਼ਾਦੀ ਕਰੀ ਮੰਦਿਰ ਦੇ ਵਿੱਚ। ਉਹ ਪੰਡਤ ਨੂੰ ਕਿਹਾ ਵੀ ਭਾਈ ਗੋਦਨਾਮਾ ਲੜਕੇ ਦਾ ਲੈਣਾ ਪਊ, ਲੜਕੇ ਨੂੰ ਭੇਜਣਾ ਨਹੀਂ, ਲੜਕਾ ਇਸ ਘਰ ਦਾ ਮਾਲਕ ਬਣੂ। ਕਹਿੰਦਾ ਜੀ ਠੀਕ ਹੈ। ਉਹ ਅਸੀਂ ਭਾਈ ਉੱਥੇ ਰਿਸ਼ਤਾ ਕਰਾਤਾ। ਉਹ ਜਦੋਂ ਰਿਸ਼ਤਾ ਕਰਾਤਾ, ਲੜਕੀ ਉੱਥੇ ਵਿਆਹਤੀ, ਗੋਦਨਾਮਾ ਬੱਚੇ ਦਾ ਲਿਖਿਆ ਤਾ, ਉਹ ਮੌਜਾਂ ਕਰਦੇ ਸੀ। ਉਦੋਂ ਬਾਅਦ ਫਿਰ ਭਲਾ ਕੀ ਹੋਇਆ ਸਾਡਾ, ਉਹ ਪੰਡਤ ਨੂੰ ਮੈਂ ਪਹਿਲਾਂ ਕਹਿਤਾ ਤੀ, ਮੈਂ ਆਖਿਆ ਭਾਈ ਪੈਸਾ ਨਹੀਂ ਆਪਾਂ ਕਿਸੇ ਤੋਂ ਲੈਣਾ, ਇਹਦਾ ਮੁੱਲ ਆਪਾਂ ਰੱਬ ਤੋਂ ਲਵਾਂਗੇ, ਅਕਾਲ ਪੁਰਖ ਤੋਂ। ਪੰਡਤ ਜੀ, ਤੇਰੇ ਚਾਚੇ ਦੀ ਨੂੰਹ ਐ, ਇਹ ਪੈਸੇ ਦਾ ਲਾਲਚ ਨਾ ਕਰੀਂ, ਇੱਥੇ ਆਪਾਂ ਪੁੰਨ ਦਾ ਸਾਕ ਕਰਾਵਾਂਗੇ, ਇਹ ਚੀਜ਼ ਦਾ ਮੁੱਲ ਤੈਨੂੰ ਮਿਲੂਗਾ। ਉਹ ਐਸੀ ਕੁਦਰਤ ਮਹਾਰਾਜ ਦੀ ਹੋਈ, ਪੰਡਤ ਦੇ ਲੜਕੀਆਂ ਦੋ ਵਿਆਹੁਣ ਵਾਲੀਆਂ ਤੀਆਂ ਮੰਦਰ ਵਾਲੇ ਦੇ। ਉਹਨੇ ਲੜਕੀਆਂ ਨੂੰ ਥਾਂ ਦੇਖ ਲਏ, ਫਿਰ ਨਗਰ ਨੇ ਵਿਆਹ ਕਰਿਆ, ਫਿਰ ਮੂਹਰੇ ਹੋ ਕੇ ਮੈਂ ਲੋਕਾਂ ਤੋਂ ਰੁਪਈਏ ਲਵਾਏ। ਉਹ ਲੜਕੀਆਂ ਦੀ ਸ਼ਾਦੀ ਕਰੀ ਨਗਰ ਨੇ, ਕਰਮਗੜ੍ਹ ਦੇ ਨਗਰ ਨੇ ਐਸੀ ਸ਼ਾਦੀ ਕਰੀਆਂ, ਐਸੀਆਂ ਸ਼ਾਦੀਆਂ ਕਰੀਆਂ, ਲੜਕੀਆਂ ਚੰਗੇ ਘਰੇ ਗਈਆਂ ਦੋਨੇ, ਬਹੁਤ ਵਧੀਆ ਵਿਆਹ ਕਰੇ ਨਗਰ ਨੇ। ਉਹ ਫਿਰ ਹੱਥ ਬੰਨ੍ਹ ਕੇ ਮੈਨੂੰ ਉਹਦੀ ਉਹ ਪੰਡਤ ਮੰਦਰ ਵਾਲਾ ਕਹਿੰਦਾ, ਬਾਬਾ ਜੀ, ਉਹ ਜਿਹੜੀ ਤੈਂ ਮੈਨੂੰ ਗੱਲ ਕਹੀ ਤੀ ਨਾ, ਅਖੇ ਤੈਨੂੰ ਇਹਦਾ ਮੁੱਲ ਮਿਲੂ। ਕਹਿੰਦਾ ਮੈਂ ਸੋਚਿਆ ਵੀ ਨਹੀਂ ਤੀ ਕਦੇ ਵੀ ਮੇਰੀਆਂ ਕੁੜੀਆਂ ਦਾ ਵਿਆਹ ਇਹੋ ਜਿਹਾ ਹੋ ਜੂ ਮੰਦਰ 'ਚ ਰਹਿਣ ਵਾਲੇ ਦਾ। ਕਹਿੰਦਾ ਵੀ ਮੈਨੂੰ ਉਹ ਚੀਜ਼ ਦਾ ਮੁੱਲ ਮਿਲ ਗਿਆ। ਉਹ ਭਰਾਵੋ, ਚੰਗੇ ਦਾ ਮੁੱਲ ਮਿਲਦਾ ਹੀ ਮਿਲਦਾ ਹੈ। ਇਹ ਤੁਸੀਂ ਯਾਦ ਰੱਖੋ ਗੱਲ। ਜੇ ਆਪਾਂ ਕਿਸੇ ਦਾ ਕਰੀਏ ਨਾ ਭਲਾ, ਉਹ ਭਲਾ ਹੋਊਗਾ। ਜਦੋਂ ਆਪਾਂ ਕਿਸੇ ਦਾ ਬੁਰਾ ਸੋਚਾਂਗੇ, ਬੁਰਾ ਉਹਦਾ ਹੁੰਦਾ ਨਹੀਂ, ਆਪਣਾ ਪਹਿਲਾਂ ਬੁਰਾ ਹੋਊਗਾ। ਭਾਈ ਬੁਰਾ ਨਾ ਸੋਚੋ, ਮੰਦਾ ਨਾ ਕਰੋ, ਚੰਗਾ ਹੀ ਕਰੋ, ਕਿਸੇ ਦਾ ਗੁਣ ਕਰੋ, ਕਿਸੇ ਦਾ ਭਲਾ ਕਰੋ, ਤੁਹਾਡਾ ਭਲਾ ਵੱਸ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।